ਅਮਰੀਕਾ ਦੇ ਵਿੱਚ ਦੋ ਨੈਸ਼ਨਲ ਪੋਲਸ ਹੋਈਆਂ। ਲੋਕਾਂ ਤੋਂ ਪੁੱਛਿਆ ਗਿਆ ਵੀ ਮਿਸਟਰ ਡੋਨਲਡ ਟਰੰਪ ਜਿਹੜੇ ਨੇ, ਉਹਨਾਂ ਦੀ ਜਿਹੜੀ ਇਮੀਗ੍ਰੇਸ਼ਨ ਦੀ ਸ਼ਾਖਾ ਹੈ, ਉਹ ਲੋਕਾਂ ਨੂੰ ਚੱਕ ਰਹੀ ਹੈ, ਲੋਕਾਂ ਨੂੰ ਚੱਕ ਕੇ ਇੱਥੋਂ ਅਮਰੀਕਾ ਚੋਂ ਬਾਹਰ ਕੱਢ ਰਹੀ ਹੈ, ਕੀ ਤੁਸੀਂ ਐਗਰੀ ਕਰਦੇ ਹੋ? ਉਹਨਾਂ ਦੋਨਾਂ ਪੋਲਸ ਦੇ ਵਿੱਚ ਪਹਿਲਾ ਤਾਂ ਪੋਲ ਕਰਵਾਇਆ ਹਾਰਵਰਡ ਨੇ। ਹਾਰਵਰਡ ਦੇ ਵਿੱਚ ਜਿਹੜਾ ਪੋਲ ਹੋਇਆ, ਉਹਦੇ ਵਿੱਚ ਛਪੰਜਾ ਪਰਸੈਂਟ ਲੋਕ ਕਹਿੰਦੇ ਜੀ ਜੋ ਮਿਸਟਰ ਡੋਨਲਡ ਟਰੰਪ ਦੀ ਸਰਕਾਰ ਕਰ ਰਹੀ ਹੈ, ਉਹ ਬਿਲਕੁਲ ਸਹੀ ਹੈ। ਜਿਹੜੇ ਇਲੀਗਲ ਲੋਕ ਅਮਰੀਕਾ ਦੇ ਵਿੱਚ ਨੇ, ਉਹਨਾਂ ਨੂੰ ਚੱਕ ਕੇ ਬਾਹਰ ਕੱਢ ਦਿੱਤਾ ਜਾਣਾ ਚਾਹੀਦਾ ਹੈ ਔਰ ਅਸੀਂ ਉਹਦੀ ਸਪੋਰਟ ਕਰਦੇ ਹਾਂ। ਉਹਦੇ ਵਿੱਚੋਂ ਅਠੱਤਰ ਪਰਸੈਂਟ ਲੋਕ ਕਹਿੰਦੇ ਕਹਿੰਦੇ ਜੀ ਕ੍ਰਿਮੀਨਲ ਜਿਹੜੇ ਇੱਥੇ ਇਲੀਗਲ ਨੇ, ਉਹਨਾਂ ਨੂੰ ਜ਼ਿਆਦਾ ਕੱਢਣਾ ਚਾਹੀਦਾ ਹੈ। ਦੂਸਰਾ, ਨਿਊਯਾਰਕ ਟਾਈਮਸ ਨੇ ਜਿਹੜਾ ਪੋਲ ਕਰਵਾਇਆ, ਉਹਦੇ ਵਿੱਚ ਵੀ ਚੁਰੰਜਾ ਪਰਸੈਂਟ ਲੋਕ ਮਿਸਟਰ ਡੋਨਲਡ ਟਰੰਪ ਦੇ ਨਾਲ ਸੀ। ਉਹ ਕਹਿੰਦੇ ਜੋ ਉਹਨਾਂ ਦੀ ਸਰਕਾਰ ਕਰ ਰਹੀ ਹੈ, ਅਮਰੀਕਾ ਦੇ ਵਿੱਚੋਂ ਇਲੀਗਲ ਲੋਕ ਕੱਢ ਰਹੀ ਹੈ, ਜਿਹੜੇ ਕ੍ਰਿਮੀਨਲ ਨੇ ਉਹਨਾਂ ਨੂੰ ਕੱਢ ਰਹੀ ਹੈ, ਬਹੁਤ ਵਧੀਆ ਕਰ ਰਹੀ ਹੈ। ਸੋ ਹੁਣ ਇਹਦੇ ਵਿੱਚ ਟ੍ਰਿਸ਼ੀਆ ਮੈਕਲਾਫਨ ਨੇ ਕਿਹਾ, ਉਹ ਕਹਿੰਦੇ ਜੀ ਅਮਰੀਕਾ ਦੇ ਲੋਕ ਸਾਡੇ ਨਾਲ ਨੇ, ਅਮਰੀਕਾ ਦੀ ਸਰਕਾਰ ਸਾਡੇ ਨਾਲ ਹੈ, ਅਸੀਂ ਮਿਸਟਰ ਬਾਈਡਨ ਦੀ ਤਰ੍ਹਾਂ ਬਾਰਡਰ ਖੁੱਲੇ ਨਹੀਂ ਛੱਡ ਰਹੇ, ਅਸੀਂ ਜਿਹੜੇ ਇਲੀਗਲ ਲੋਕ ਨੇ ਉਹਨਾਂ ਨੂੰ ਬਾਹਰ ਕੱਢ ਰਹੇ ਹਾਂ। ਬੇਸ਼ੱਕ ਕਿ ਆਈਸ ਦੇ ਉੱਪਰ ਹੋਣ ਵਾਲੇ ਅਸੌਲਟ ਇੱਕ ਹਜ਼ਾਰ ਪਰਸੈਂਟ ਵੱਧ ਗਏ ਨੇ। ਸੋ ਉਹ ਕਹਿੰਦੇ ਕਿ ਅਸੀਂ ਹੁਣ ਬਹੁਤ ਜ਼ਿਆਦਾ ਇਹ ਸਾਰੀ ਚੀਜ਼ ਨੂੰ ਸੀਰੀਅਸਲੀ ਲੈ ਰਹੇ ਹਾਂ। ਇਮੀਗ੍ਰੇਸ਼ਨ ਛਾਪੇਮਾਰੀ ਕਰ ਰਹੀ ਹੈ, ਚਾਹੇ ਉਹ ਸ਼ਿਕਾਗੋ ਦੇ ਵਿੱਚ ਹੈ, ਚਾਹੇ ਉਹ ਪੋਰਟਲੈਂਡ ਦੇ ਵਿੱਚ ਹੈ। ਸ਼ਿਕਾਗੋ ਦੇ ਵਿੱਚ ਇਸ ਸੰਡੇ ਨੂੰ, ਆਉਣ ਵਾਲੇ ਸੰਡੇ ਨੂੰ ਇੱਕ ਮੈਰਾਥਨ ਹੋਣੀ ਹੈ, ਜਿਹੜੀ ਕਿ ਸਾਰੇ ਅਮਰੀਕਾ 'ਚ ਸਭ ਤੋਂ ਵੱਡੀ ਮੈਰਾਥਨ ਹੁੰਦੀ ਹੈ, ਜਿੱਥੇ ਤਕਰੀਬਨ ਬਵੰਜਾ ਹਜ਼ਾਰ ਲੋਕ ਤੋਂ ਉੱਪਰ ਜਿਹੜੇ ਨੇ ਉਹ ਮੈਰਾਥਨ ਫਿਨਿਸ਼ ਕਰਦੇ ਨੇ। ਇੱਕ ਮਿਲੀਅਨ ਦੇ ਕਰੀਬ ਕਹਿੰਦੇ ਲੋਕ ਸੜਕਾਂ 'ਚ ਖੜੇ ਹੁੰਦੇ ਨੇ ਜਿਹੜੇ ਉਹਨਾਂ ਨੂੰ ਚੀਅਰ ਅਪ ਕਰਦੇ ਨੇ। ਔਰ ਇਸ ਮੈਰਾਥਨ ਦੇ ਵਿੱਚ ਜਗ੍ਹਾ ਜਗ੍ਹਾ ਤੋਂ, ਦੁਨੀਆ ਤੋਂ ਲੋਕ ਹਿੱਸਾ ਲੈਣ ਆਉਂਦੇ ਨੇ। ਇਹਦੇ ਵਿੱਚ ਮੈਕਸੀਕਨਸ ਤੇ ਯੂਨਾਈਟਿਡ ਕਿੰਗਡਮ, ਕੈਨੇਡਾ, ਇਹ ਸਾਰੀ ਜਗ੍ਹਾ ਤੋਂ ਲੋਕ ਆਉਂਦੇ ਨੇ ਤੇ ਇਸ ਵਾਰੀ ਉਹ ਚੁੱਪ ਕਰਕੇ ਬੈਠੇ ਨੇ। ਉਹ ਕਹਿੰਦੇ ਜੀ ਪਤਾ ਨਹੀਂ ਉੱਥੇ ਬਣਨਾ ਕੀ ਹੈ, ਉੱਥੇ ਐਂ ਨਾ ਹੋਵੇ ਕਿ ਆਈਸ ਦੀਆਂ ਰੇਡਸ ਪੈ ਜਾਣ, ਸਾਨੂੰ ਨਹੀਂ ਪਤਾ ਅਸੀਂ ਜਾਣਾ ਕਿ ਨਹੀਂ ਜਾਣਾ। ਇੱਕ ਜਦੋਂ ਮੀਡੀਆ ਆਊਟਲੈਟ ਉਹ ਕੁਐਸਚਨ ਕਰ ਰਿਹਾ ਸੀ ਲੋਕਾਂ ਨੂੰ, ਅਮਰ ਸ਼ਾਹ ਨਾਮ ਦਾ ਇੱਕ ਵਿਅਕਤੀ, ਉਹ ਕਹਿੰਦਾ ਜੀ ਮੈਂ ਬੌਰਨ ਅਮਰੀਕਾ ਦਾ, ਲੇਕਿਨ ਮੈਂ ਸ਼ਕਲੋਂ ਭਾਰਤੀ ਹਾਂ। ਕਹਿੰਦਾ ਮੈਂ ਮੈਂ ਵੀ ਜਾਣੋ ਮੈਰਾਥਨ ਦੇ ਵਿੱਚ ਇਸ ਵਾਰੀ ਡਰ ਰਿਹਾ ਵੀ ਕਿਤੇ ਮੇਰੀ ਸ਼ਕਲ ਨੂੰ ਵੇਖ ਕੇ ਆਈਸ ਵਾਲੇ ਮੈਨੂੰ ਫੜ ਨਾ ਲੈਣ, ਮੁੜ ਕੇ ਤੰਗ ਕਰਨਗੇ। ਵੈਸੇ ਮੈਨੂੰ ਕਰ ਕੁਛ ਨਹੀਂ ਸਕਦੇ, ਮੈਂ ਜੰਮਿਆ ਇੱਥੇ ਆ, ਪਰ ਫਿਰ ਵੀ ਮੈਨੂੰ ਡਰ ਬਹੁਤ ਹੈ। ਔਰ ਇਹਦੇ ਵਿੱਚ ਕਹਿੰਦੇ ਬਿਗ ਸ਼ਿਫਟ ਜਿਹੜੀ ਹੋ ਰਹੀ ਹੈ, ਉਹਦੇ ਚ ਇਕੱਲੀ ਹੁਣ ਸ਼ਿਕਾਗੋ ਨਹੀਂ ਹੈ, ਪੋਰਟਲੈਂਡ ਹੈ ਜਿਹੜਾ, ਔਰੇਗਨ ਹੈ ਜਿਹੜੀ ਸਟੇਟ, ਉੱਥੇ ਵੀ ਇਹ ਸਾਰਾ ਕੁਝ ਚੱਲ ਰਿਹਾ ਹੈ। ਆਈਸ ਦੀ ਫੈਸਿਲਿਟੀ ਦੇ ਸਾਹਮਣੇ ਤਕਰੀਬਨ ਉਹ ਕਹਿੰਦੇ ਇੱਕ ਸੌ ਪੰਦਰਾਂ ਦਿਨ ਪਹਿਲਾਂ ਪ੍ਰੋਟੈਸਟ ਸ਼ੁਰੂ ਹੋਏ ਸੀ ਵੀ ਮਿਸਟਰ ਡੋਨਲਡ ਟਰੰਪ ਦੀ ਸਰਕਾਰ ਦੇ ਖਿਲਾਫ।
ਹੁਣ ਉੱਥੇ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਦੀਆਂ ਰੇਡਸ ਇੰਨੀਆਂ ਜ਼ਿਆਦਾ ਹੋ ਗਈਆਂ ਨੇ, ਕਹਿੰਦੇ ਉੱਥੇ ਹਫੜਾ ਦਫੜੀ ਹੋਈ ਮੱਚੀ ਰਹਿੰਦੀ ਹੈ। ਆਲੇ ਦੁਆਲੇ ਵਾਲੇ ਜਿਹੜੇ ਲੋਕ ਉੱਥੇ ਰਹਿੰਦੇ ਨੇ, ਉਹ ਕਹਿੰਦੇ ਜੀ ਅਸੀਂ ਘਰੇ ਮਾਸਕ ਪਾ ਕੇ ਘੁੰਮ ਰਹੇ ਹਾਂ, ਕਿਉਂਕਿ ਜਿਹੜੀ ਟੀਅਰ ਗੈਸ ਛੱਡੀ ਜਾਂਦੀ ਹੈ ਜਿਹੜੀ ਲੋਕਾਂ ਨੂੰ ਤਿੱਤਰ ਬਿੱਤਰ ਕਰਨ ਲਈ, ਉਹ ਸਾਡੇ ਘਰਾਂ 'ਚ ਵੜ ਜਾਂਦੀ ਹੈ, ਸਾਨੂੰ ਘਰਾਂ ਦੇ ਵਿੱਚ ਸਾਹ ਨਹੀਂ ਆ ਰਿਹਾ ਹੈਗਾ। ਉਹ ਕਹਿੰਦੇ ਐਂ ਲੱਗ ਰਿਹਾ ਹੈ ਆਈਸ ਦੀ ਡਿਟੈਂਸ਼ਨ ਸੈਂਟਰ ਦੇ ਸਾਹਮਣੇ ਜਿਵੇਂ ਕਿ ਵਾਰ ਜ਼ੋਨ ਹੋਵੇ। ਕਦੇ ਉੱਥੇ ਅ, ਫੜੇ ਜਾ ਰਹੇ ਆ ਲੋਕ, ਕਦੇ ਲੋਕ ਜਿਹੜੇ ਇਮੀਗ੍ਰੇਸ਼ਨ ਆਫੀਸਰਸ ਉਹਨਾਂ ਦੇ ਖਿਲਾਫ ਨੇ। ਸਾਰਾ ਦਿਨ ਉੱਥੇ ਪ੍ਰੋਟੈਸਟ ਚੱਲਦਾ ਹੈ ਤੇ ਹੁਣ ਉੱਥੇ ਵੀ ਇਮੀਗ੍ਰੇਸ਼ਨ ਨੇ ਬਹੁਤ ਜ਼ਿਆਦਾ ਚੰਗੇ ਤਰੀਕੇ ਨਾਲ ਕੰਟਰੋਲ ਕੀਤਾ ਹੈ ਤੇ ਪਿਛਲੇ ਕਹਿੰਦੇ ਇੱਕ ਦੋ ਦਿਨਾਂ ਤੋਂ ਉੱਥੇ ਸ਼ਾਂਤੀ ਹੋ ਗਈ ਲੱਗਦੀ ਹੈ।